ਰਵੀਕਰਨ ਸਿੰਘ ਕਾਹਲੋਂ ਨੇ ਨਗਰ ਕੌਂਸਲ ਚੋਣਾਂ ਦਾ ਵਜਾਇਆ ਬਿਗਲ। ਦਾਦੂਯੋਦ ਵਿਖੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਤੋਂ ਬਾਅਦ ਕੀਤੀ ਵਰਕਰਾਂ ਨਾਲ ਪਲੇਠੀ ਮੀਟਿੰਗ। ਨਗਰ ਕੌਂਸਲ ਚੋਣਾਂ 'ਚ ਜਿੱਤ ਦਾ ਕੀਤਾ ਦਾਅਵਾ। ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੋਂ ਬਾਅਦ ਰਵੀਕਰਨ ਸਿੰਘ ਕਾਹਲੋਂ ਵੱਲੋਂ ਦਾਦੂਯੋਦ ਵਿਖੇ ਭਾਜਪਾ ਵਰਕਰਾਂ ਨਾਲ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ 'ਚ ਲੋਕਾਂ ਵੱਲੋਂ ਦਿੱਤੇ ਗਏ ਹੰਗਾਰੇ ਲਈ ਧੰਨਵਾਦ ਵੀ ਕੀਤਾ ਗਿਆ। ਉਹਨਾਂ ਨੇ ਦਾਅਵਾ ਕੀਤਾ ਕਿ ਜੋ ਜਲਦੀ ਹੀ ਨਗਰ ਕੌਂਸਲ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਫਤਿਹਗੜ੍ਹ ਚੂੜੀਆਂ 'ਚ ਬੀਜੇਪੀ ਵੱਧ ਚੜ੍ਹ ਕੇ ਹਿੱਸਾ ਲਵੇਗੀ ਅਤੇ ਸ਼ਾਨ ਨਾਲ ਜਿੱਤ ਪ੍ਰਾਪਤ ਕਰੇਗੀ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਰਵੀਕਰਨ ਸਿੰਘ ਕਾਹਲੋਂ ਨੇ।
ਉਸੇ ਤਰੀਕੇ ਨਾਲ ਲੜਾਈ ਲੜਨੀ ਆ ਆਪਾਂ। ਹੁਣ ਇਲੈਕਸ਼ਨ ਆਉਣ ਵਾਲੀ ਆ ਫਤਿਹਗੜ੍ਹ ਚੂੜੀਆਂ ਸ਼ਹਿਰ ਦੀ, ਉਹ ਹੁਣ ਡਟ ਕੇ ਲੜਨੀ ਆ। ਗੱਲ ਇਹ ਵੇਖੋ, ਆ ਹੁਣ ਦਾਲਮ ਵਾਲੇ ਸੀ, ਉਹ ਅਖੀਰਲੇ ਦਿਨ ਫਾਈਲ ਭਰੀ ਆ, ਪੈ ਗਈਆਂ ਵੋਟਾਂ। ਇਹਦਾ ਮਤਲਬ ਲੋਕ ਸਾਨੂੰ ਵੋਟ ਪਾਉਣਾ ਚਾਹੁੰਦੇ ਆ। ਕਈ ਕਹਿੰਦੇ ਨੇ ਜੀ ਉਹ ਜੀ ਪਾਰਟੀ ਦੂਜੀ, ਯਾਰ ਪਾਰਟੀ ਦਾ ਕੀ ਲੈਣਾ ਦੇਣਾ ਆਪਾਂ। ਉਹਨਾਂ ਦਾ ਮੇਰਾ ਰੋਮ ਰੋਮ ਰਿਣੀ ਆ ਕਿ ਆਪਾਂ ਇੱਕ ਛੋਟੀ ਮੀਟਿੰਗ ਕੀਤੀ, ਫੈਸਲਾ ਕੀਤਾ ਇਲੈਕਸ਼ਨ ਲੜਨੀ ਆ ਤੇ ਕਿਸੇ ਨੇ ਨਾ ਨਹੀਂ ਕੀਤੀ।